ਆਖਰਕਾਰ ਸੁਖਬੀਰ ਸਿੰਘ ਬਾਦਲ ਨੇ ਅੱਕ ਕਿਉਂ ਚੱਬਿਆ ਅਸਤੀਫੇ ਵਾਲਾ? ਅਸਤੀਫੇ ਵਾਲਾ ਅੱਕ ਸੁਖਬੀਰ ਸਿੰਘ ਬਾਦਲ ਨੇ ਮਜਬੂਰੀ 'ਚ ਚੱਬਿਆ, ਸ਼ੌਂਕ ਨੂੰ ਚੱਬਿਆ ਜਾਂ ਫਿਰ ਤਿਆਗ ਦੀ ਭਾਵਨਾ ਨਾਲ ਚੱਬਿਆ? ਇਹ ਬੜੇ ਸਵਾਲ ਨੇ। ਸਿਆਸੀ ਹਲਕਿਆਂ 'ਚ ਬੀਤੀ ਕੱਲ੍ਹ ਤੋਂ ਹੀ ਚਰਚਾ, ਪਰ ਮੈਂ ਤੁਹਾਨੂੰ ਇਸ ਦਾ ਸੰਕੇਤ ਪਹਿਲਾਂ ਹੀ ਇੱਕ ਦਿਨ ਦਿੱਤਾ ਸੀ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣਗੇ ਤੇ ਅਸਤੀਫਾ ਉਹਨਾਂ ਦਾ ਆ ਗਿਆ। ਹੁਣ ਸਵਾਲ ਇਹ ਹੈ ਕਿ ਆਖਰਕਾਰ ਅੱਗੇ ਕੀ ਹੋਣਾ ਹੈ ਤੇ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਗੇਮ ਕਿਵੇਂ ਤੇ ਕਿੱਥੇ ਘੁੰਮ ਰਹੀ ਹੈ, ਇਹਦੇ ਬਾਰੇ ਆਪਾਂ ਗੱਲ ਖੁੱਲ੍ਹ ਕੇ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਥਕ ਤੇ ਪੰਜਾਬ ਦੀ ਸਿਆਸਤ ਕੱਲ੍ਹ ਵੱਡੇ ਧਮਾਕੇ ਦੇ ਨਾਲ ਕੰਬ ਉੱਠੀ। ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਆਪਣੇ ਆਪ ਦੇ ਵਿੱਚ ਵੱਡਾ ਧਮਾਕਾ ਸੀ। ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੋਂ ਬਾਅਦ ਚਰਚਾਵਾਂ ਇਹ ਨੇ ਕਿ ਆਖਰਕਾਰ ਗੇਮ ਕਿੱਥੇ ਘੁੰਮੀ ਹੈ। ਵਿਰਸਾ ਸਿੰਘ ਵਲਟੋਹਾ ਦੀ ਮੰਨੀਏ ਤਾਂ ਉਹ ਕਹਿੰਦੇ ਕਿ ਸੁਖਬੀਰ ਬਾਦਲ ਨੂੰ ਨਾਗਪੁਰੀ ਲਾਣੇ ਨੇ ਮਜਬੂਰ ਕੀਤਾ। ਉਹਨਾਂ ਦਾ ਇਸ਼ਾਰਾ ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਨੂੰ BJP ਤੇ ਆਰਐਸਐਸ ਨਾਲ ਜੋੜ ਕੇ ਦੇਖਣਾ ਸੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਲਗਾਤਾਰ ਚੱਲ ਰਹੀਆਂ ਨੇ। ਉਹਨਾਂ ਨੇ ਕਿਹਾ ਕਿ ਇਹਨਾਂ ਨੇ ਮਜਬੂਰ ਕੀਤਾ ਆ। ਹੁਣ ਜੇ ਅਗਰ ਆਪਾਂ ਥੋੜ੍ਹੀ ਪਿੱਠ ਭੂਮੀ ਦੇਖਣ ਦੀ ਕੋਸ਼ਿਸ਼ ਕਰੀਏ ਤਾਂ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪਾਰਟੀ ਦੀ ਰਣਨੀਤੀ ਦਾ ਹਿੱਸਾ ਹੈ ਜਾਂ ਫਿਰ ਪੰਥਕ ਮਜਬੂਰੀ, ਇਹ ਹੁਣ ਵੱਡਾ ਪ੍ਰਸ਼ਨ ਹੈ। ਅਕਾਲੀ ਦਲ ਦਾ ਅਗਲਾ ਪ੍ਰਧਾਨ ਕੌਣ ਹੋਵੇਗਾ ਜਾਂ ਸੁਖਬੀਰ ਦੇ ਅਸਤੀਫੇ ਬਾਅਦ ਕੀ ਪੰਥਕ ਏਕਤਾ ਦਾ ਰਾਹ ਖੁੱਲ੍ਹੇਗਾ, ਇਸ ਨੂੰ ਲੈ ਕੇ ਸਿੱਖ ਸਿਆਸਤ ਵਿੱਚ ਅਟਕਲਾਂ ਦਾ ਬਾਜ਼ਾਰ ਗਰਮ ਹੋ ਚੁੱਕਿਆ ਹੈ। ਸਿਆਸਤ ਵਿੱਚ ਨਵਾਂ ਮੋੜ ਆਉਣ ਦੀਆਂ ਸੰਭਾਵਨਾਵਾਂ ਵੀ ਪੈਦਾ ਹੋ ਗਈਆਂ ਨੇ। ਸੁਖਬੀਰ ਸਿੰਘ ਪਾਰਟੀ ਦੇ ਵੀਹਵੇਂ ਪ੍ਰਧਾਨ ਸਨ। ਸਾਲ ਉੱਨੀ ਸੌ ਪਚਾਨਵੇਂ ਵਿੱਚ ਅਕਾਲੀ ਦਲ ਦੀ ਬਾਗਡੋਰ ਪਰ ਬਾਦਲ ਪਰਿਵਾਰ ਦੇ ਹੱਥ ਆਈ ਸੀ। ਕਰੀਬ ਤਿੰਨ ਦਹਾਕਿਆਂ ਤੋਂ ਬਾਦਲ ਪਰਿਵਾਰ ਹੀ ਅਕਾਲੀ ਦਲ ਦਾ ਪ੍ਰਧਾਨ ਚੱਲਿਆ ਆ ਰਿਹਾ। ਹੁਣ ਅਗਲਾ ਪ੍ਰਧਾਨ ਬਾਦਲ ਪਰਿਵਾਰ ਦਾ ਮੈਂਬਰ ਜਾਂ ਕੋਈ ਹੋਰ ਪੰਥਕ ਆਗੂ ਹੋਵੇਗਾ, ਇਸ ਨੂੰ ਲੈ ਕੇ ਪੰਥਕ ਹਲਕਿਆਂ 'ਚ ਚਰਚਾ ਸ਼ੁਰੂ ਹੋ ਗਈ ਹੈ। ਅਕਾਲੀ ਦਲ ਤੋਂ ਬਾਗੀ ਹੋਏ ਆਗੂਆਂ ਦੇ ਵੱਲੋਂ ਲਗਾਤਾਰ ਸੁਖਬੀਰ ਸਿੰਘ ਬਾਦਲ ਤੋਂ ਅਸਤੀਫੇ ਦੀ ਮੰਗ ਕੀਤੀ ਜਾਂਦੀ ਰਹੀ। ਅਕਾਲੀ ਦਲ ਉੱਨੀ ਸੌ ਵੀਹ ਦੇ ਪ੍ਰਧਾਨ ਰਵਿੰਦਰ ਸਿੰਘ ਦੁੰਮਣਾ, ਅਕਾਲੀ ਦਲ ਸੁਧਾਰ ਲਹਿਰ ਦੇ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ, ਸੁਖਦੇਵ ਸਿੰਘ ਢੀਂਡਸਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ ਸਣੇ ਹੋਰ ਕਈ ਆਗੂਆਂ ਨੇ ਲਗਾਤਾਰ ਸੁਖਬੀਰ ਬਾਦਲ ਦੇ ਅਸਤੀਫੇ ਦੀ ਮੰਗ ਕੀਤੀ ਸੀ। ਹੁਣ ਸਵਾਲ ਇਹ ਹੈ ਕਿ ਸੁਖਬੀਰ ਦਾ ਅਸਤੀਫਾ ਪਾਰਟੀ ਦੀ ਰਣਨੀਤੀ ਦਾ ਅਸਤੀਫਾ ਹੈ ਜਾਂ ਫਿਰ ਸਿਆਸੀ ਮਜਬੂਰੀ ਹੈ ਜਾਂ ਪੰਥਕ ਮਜਬੂਰੀ ਹੈ। ਅਕਾਲ ਤਖਤ ਸਾਹਿਬ ਨੇ ਸੁਖਬੀਰ ਬਾਦਲ ਨੂੰ ਤਨਖਾਹੀਆ ਐਲਾਨਿਆ ਹੋਇਆ। ਪੰਥਕ ਸਿਆਸਤ ਦੀ ਸੂਝ-ਬੂਝ ਰੱਖਣ ਵਾਲਿਆਂ ਦਾ ਕਹਿਣਾ ਹੈ ਕਿ ਹੁਣ ਸੁਖਬੀਰ ਨੂੰ ਇੱਕ ਸਧਾਰਨ ਸਿੱਖ ਵਜੋਂ ਹੀ ਅਕਾਲ ਤਖਤ ਸਾਹਿਬ ਉੱਤੇ ਪੇਸ਼ ਹੋਣਾ ਪੈਣਾ ਸੀ। ਉਸ ਦੀ ਪ੍ਰਧਾਨਗੀ ਹੀ ਵੱਡਾ ਰੋੜਾ ਬਣੀ ਹੋਈ ਸੀ। ਪੰਥਕ ਸਿਆਸਤ ਵਿੱਚ ਚਰਚਾ ਚੱਲ ਰਹੀ ਹੈ ਕਿ ਸੁਖਬੀਰ ਬਾਦਲ ਨੂੰ ਧਾਰਮਿਕ ਸਜ਼ਾ ਲਗਾਏ ਜਾਣ ਬਾਅਦ ਪੰਥਕ ਸਿਆਸਤ ਵਿੱਚ ਏਕਤਾ ਹੋਣ ਦੇ ਆਸਾਰ ਬਣ ਜਾਣਗੇ, ਕਿਉਂਕਿ ਅਕਾਲੀ ਦਲ ਤੋਂ ਬਾਗੀ ਹੋਏ ਆਗੂ ਇਹੀ ਗੱਲ ਕਹਿ ਰਹੇ ਨੇ ਕਿ ਉਹ ਮੂਲ ਰੂਪ ਵਿੱਚ ਅਕਾਲੀ ਨੇ। ਜੇਕਰ ਸੁਖਬੀਰ ਸਿੰਘ ਬਾਦਲ ਪਿੱਛੇ ਹਟ ਜਾਂਦੇ ਹਨ ਤਾਂ ਪੰਥਕ ਏਕਤਾ ਹੋ ਸਕਦੀ ਹੈ।
ਪੰਥਕ ਹਲਕਿਆਂ ਵਿੱਚ ਚਰਚਾ ਸ਼ੁਰੂ ਹੋ ਗਈ ਹੈ ਕਿ ਜੇਕਰ ਸੁਖਬੀਰ ਦੀ ਥਾਂ ਹੁਣ ਕੋਈ ਨਵਾਂ ਪ੍ਰਧਾਨ ਬਣਦਾ ਹੈ ਤਾਂ ਅਕਾਲੀ ਦਲ ਦੀ ਮਜ਼ਬੂਤੀ ਦਾ ਰਾਹ ਪੱਧਰਾ ਹੋ ਸਕਦਾ ਹੈ ਜਾਂ ਫਿਰ ਨਹੀਂ। ਇੱਥੇ ਦੱਸਿਆ ਜਾਂਦਾ ਹੈ ਕਿ ਉੱਨੀ ਸੌ ਪਚਾਨਵੇਂ ਵਿੱਚ ਮਰਹੂਮ ਪ੍ਰਕਾਸ਼ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਬਣੇ ਸਨ। ਉਹ ਦੋ ਹਜ਼ਾਰ ਸੱਤ ਤੱਕ ਅਹੁਦੇ ਤੇ ਰਹੇ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਦਲ ਦਾ ਪ੍ਰਧਾਨ ਬਣਾਇਆ ਗਿਆ ਅਤੇ ਉਦੋਂ ਤੋਂ ਲੈ ਕੇ ਹੁਣ ਤੱਕ ਸੁਖਬੀਰ ਸਿੰਘ ਬਾਦਲ ਇਸ ਦੇ ਪ੍ਰਧਾਨ ਰਹੇ। ਹਾਲਾਂਕਿ ਅਕਾਲੀ ਦਲ ਦੇ ਪੰਜਾਬ ਵਿੱਚ ਲਗਾਤਾਰ ਦੂਜੀ ਵਾਰ ਸਰਕਾਰ ਬਣਾ ਕੇ ਪੰਜਾਬ ਦੀ ਸਿਆਸਤ ਵਿੱਚ ਇੱਕ ਨਵਾਂ ਇਤਿਹਾਸ ਸਿਰਜਿਆ ਸੀ, ਪਰ ਬੇਅਦਬੀ ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਕੋਲੋਂ ਡੇਰਾ ਮੁਖੀ ਨੂੰ ਮਾਫੀ ਦਿਵਾਉਣ ਨਾਲ ਅਕਾਲੀ ਦਲ ਦਾ, ਖਾਸ ਕਰਕੇ ਬਾਦਲ ਪਰਿਵਾਰ ਦਾ ਕਾਫੀ ਅਕਸ ਜਿਹੜਾ ਉਹ ਵਿਗੜ ਗਿਆ ਸੀ, ਜਿਸ ਦਾ ਨੁਕਸਾਨ ਨਾ ਸਿਰਫ ਅਕਾਲੀ ਦਲ ਨੂੰ ਭੁਗਤਣਾ ਪਿਆ ਬਲਕਿ ਬਾਦਲ ਪਰਿਵਾਰ ਨੂੰ ਵੀ ਇਸ ਦਾ ਵੱਡਾ ਨੁਕਸਾਨ ਝੱਲਣਾ ਪਿਆ। ਇਹ ਪਹਿਲੀ ਵਾਰ ਹੈ ਕਿ ਅਕਾਲੀ ਦਲ ਜਿਮਨੀ ਚੋਣਾਂ ਤੋਂ ਪਿੱਛੇ ਹਟਿਆ ਹੈ। ਮਜਬੂਰੀ ਦੀ ਗੱਲ ਕਰ ਲਈਏ ਆਪਾਂ ਤਾਂ ਮਜਬੂਰੀ ਤਾਂ ਸਪਸ਼ਟ ਨਜ਼ਰ ਆਉਂਦੀ ਹੈ। ਹੁਣ ਸਵਾਲ ਇਹ ਹੈ ਕਿ ਮਜਬੂਰੀ ਪੈਦਾ ਕਿਵੇਂ ਕੀਤੀ ਗਈ। ਜੇਕਰ ਤੁਸੀਂ ਤੱਥਾਂ ਨੂੰ ਜੋੜ ਕੇ ਤੋੜ ਕੇ ਦੇਖਣ ਦੀ ਕੋਸ਼ਿਸ਼ ਕਰਦੇ ਹੋ ਤਾਂ ਕਈ ਚੀਜ਼ਾਂ ਤੁਹਾਡੇ ਅੱਗੇ ਸਾਫ਼ ਹੁੰਦੀਆਂ ਨੇ। ਪਹਿਲੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਨਾਲ ਡਿਜ਼ਾਈਨ ਕੀਤਾ ਗਿਆ ਸਾਰਾ ਕੁਝ, ਮੈਂ ਤਾਂ ਇਸ ਨੂੰ ਡਿਜ਼ਾਈਨ ਕਹਿੰਦਾ, ਕਿੱਥੋਂ ਹੋਇਆ ਇਹ ਇਕੱਲਾ ਦਾ ਮਸਲਾ ਹੋ ਸਕਦਾ। ਅਕਾਲੀ ਦਲ ਸੁਧਾਰ ਲਹਿਰ ਦੇ ਆਗ ਪਹਿਲਾਂ ਬਾਗੀ ਹੋਣਾ, ਫਿਰ ਅਕਾਲੀ ਦਲ ਸੁਧਾਰ ਲਹਿਰ ਬਣਨਾ ਤੇ ਅਕਾਲ ਤਖਤ ਦੇ ਕੋਲੇ ਚਲੇ ਜਾਣਾ। ਸੁਖਬੀਰ ਸਿੰਘ ਬਾਦਲ ਤਾਂ ਅੱਜ ਵੀ ਨਹੀਂ ਮੰਨੇ। ਉਹਨਾਂ ਕਿਹਾ ਕਿ ਮੇਰੇ ਖਿਲਾਫ ਝੂਠੀ ਦਰਖਾਸਤ ਸੀ ਪਰ ਮੈਂ ਸਾਰਾ ਕੁਝ ਆਪਣੀ ਝੋਲੀ 'ਚ ਪਾ ਲਿਆ। ਇਹ ਗੱਲ ਤਾਂ ਸੁਖਬੀਰ ਸਿੰਘ ਬਾਦਲ ਕਹਿ ਹੀ ਰਹੇ ਨੇ। ਫਿਰ ਸਵਾਲ ਇਹ ਹੈ ਕਿ ਸੁਖਬੀਰ ਬਾਦਲ ਨੇ ਕੁਝ ਕੀਤਾ ਨਹੀਂ ਤਾਂ ਅਸਤੀਫਾ ਕਿਉਂ? ਸੁਖਬੀਰ ਸਿੰਘ ਬਾਦਲ ਨੂੰ ਘੇਰਿਆ ਗਿਆ। ਸੁਖਬੀਰ ਸਿੰਘ ਬਾਦਲ ਸਿੱਧੇ ਰੂਪ ਦੇ ਵਿੱਚ ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਦੀ ਨਾ ਤਾਂ ਗੱਲ ਮੰਨ ਰਹੇ ਸੀ, ਨਾ ਹੀ ਉਹਨਾਂ ਦੇ ਹੱਥ ਆ ਰਹੇ ਸੀ। ਫਿਰ ਇਹ ਗੇਮ ਚੱਲੀ ਗਈ ਕਿ ਸੁਖਬੀਰ ਸਿੰਘ ਬਾਦਲ ਨੂੰ ਮਜਬੂਰ ਕਰ ਦਿੱਤਾ ਜਾਵੇ ਕਿ ਉਹ ਅਸਤੀਫਾ ਦੇਣ ਤੇ ਉਸ ਤੋਂ ਬਾਅਦ ਜਿਹੜੀਆਂ ਚੀਜ਼ਾਂ ਨਵੀਂ। ਹੁਣ ਇਹ ਸਾਰੇ ਦਾ ਸਾਰਾ ਡੀਪ ਸਟੇਟ ਕਹਿੰਦੇ ਆ ਇੰਡੀਆ ਦੇ ਵਿੱਚ ਉਹਦਾ, ਜਾਂ ਫਿਰ ਸੌਖੇ ਸ਼ਬਦਾਂ 'ਚ ਕਹਿ ਦਈਏ ਕਿ ਐਸਟੈਬਲਿਸ਼ਮੈਂਟ ਦਾ ਕੰਮ ਹੈ। ਐਸਟੈਬਲਿਸ਼ਮੈਂਟ ਨੇ ਇਹ ਸਾਰੀ ਗੇਮ ਰਚੀ। ਐਸਟੈਬਲਿਸ਼ਮੈਂਟ ਕਿਹਦੇ ਇਸ਼ਾਰਿਆਂ ਤੇ ਕੰਮ ਕਰ ਰਹੀ ਹੈ ਤੁਸੀਂ ਆਪ ਦੇਖ ਸਕਦੇ ਹੋ। ਇਹਦੇ ਵਿੱਚ ਅੱਜ ਕੱਲ੍ਹ ਕੋਈ ਦੋ ਰਾਏ ਹੈ ਹੀ ਨਹੀਂ ਗੀ ਕਿ ਹਿੰਦੁਸਤਾਨ ਦੀ ਸੱਤਾ ਕਿਹਦੇ ਇਸ਼ਾਰਿਆਂ ਤੇ ਅੱਜ ਕੱਲ੍ਹ ਚੱਲਦੀ ਹੈ। ਤਾਂ ਫਿਰ ਘੇਰਾ ਪਾਇਆ ਗਿਆ। ਉਹ ਘੇਰਾ ਫਿਰ ਅਕਾਲ ਤਖਤ ਸਾਹਿਬ ਦੇ ਰਾਹੀਂ ਅਰਜੀ ਦਿੱਤੀ ਗਈ। ਉਸ ਅਰਜੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਹੋਰ ਹਜੇ ਉਸ ਮਾਮਲੇ ਤੇ ਸੁਣਵਾਈਆਂ ਜਾਰੀ ਨੇ, ਮੀਟਿੰਗਾਂ ਦਾ ਦੌਰ ਜਾਰੀ ਹੈ। ਪਰ ਕੀ ਸਵਾਲ ਤਾਂ ਇਹ ਆਉਂਦਾ ਹੈ ਕਿ ਪਰ ਕੀ ਬਾਕੀ ਲੋਕ ਇਸ ਲਈ ਜ਼ਿੰਮੇਵਾਰ ਨਹੀਂ ਸੀ? ਬਾਕੀ ਵੀ ਤਾਂ ਸਾਰੇ ਅਕਾਲੀ ਦਲ 'ਚ ਸੀ ਉਸ ਸਮੇਂ। ਜੇ ਤੁਸੀਂ ਵਿਰੋਧ ਕਰਨਾ ਸੀ ਤਾਂ ਉਸ ਸਮੇਂ ਕਿਉਂ ਨਹੀਂ ਕੀਤਾ? ਸਗੋਂ ਕਿ ਮੌਕੇ ਦੇ ਉੱਤੇ ਚੀਜ਼ਾਂ ਛੇਤੀ ਨਾਲ ਹੱਲ ਹੋ ਜਾਂਦੀਆਂ ਨੇ। ਇਸ ਕਰਕੇ ਤਾਂ ਅਕਾਲੀ ਦਲ ਸੁਧਾਰ ਲਹਿਰ ਵਾਲੇ ਬੀਬੀ ਜਗੀਰ ਕੌਰ ਉਸ ਤੋਂ ਬਾਅਦ ਪ੍ਰਧਾਨ ਵੀ ਬਣ ਗਏ, ਚੰਦੂ ਮਾਜਰਾ ਹੁਣੀ ਲੋਕ ਸਭਾ ਮੈਂਬਰ ਵੀ ਬਣ ਗਏ। ਕੁੱਲ ਮਿਲਾ ਕੇ ਜੇਕਰ ਤੁਸੀਂ ਇਹਨਾਂ ਸਾਰਿਆਂ ਦਾ ਪਿਛੋਕੜ ਦੇਖੋ, ਇਹਨਾਂ ਦੀਆਂ ਤਾਰਾਂ ਕਿਤੇ ਨਾ ਕਿਤੇ BJP ਦੇ ਨਾਲ ਜੁੜਦੀਆਂ। ਚੰਦੂ ਮਾਜਰਾ ਤਾਂ ਜਾ ਕੇ BJP ਦਾ ਜੰਮੂ ਕਸ਼ਮੀਰ 'ਚ ਪ੍ਰਚਾਰ ਵੀ ਕਰਕੇ ਆਏ। ਜਿਹੜੀ ਪਾਰਟੀ ਦੇ ਉੱਤੇ ਇਹ ਇਲਜ਼ਾਮ ਹੈ ਕਿ ਉਹਦੇ ਕਾਰਨ ਪੰਜਾਬ ਦੇ ਸੱਤ ਸੌ ਕਿਸਾਨ ਮਜ਼ਦੂਰਾਂ ਦੀਆਂ ਲਾਸ਼ਾਂ ਘਰਾਂ 'ਚ ਆਈਆਂ ਹੋਣ, ਉਹਦੇ ਲਈ ਚੋਣ ਪ੍ਰਚਾਰ ਕਰਦੇ ਹੋਣ ਗਗਨਜੀਤ ਸਿੰਘ ਬਰਨਾਲਾ ਤੇ ਪ੍ਰੇਮ ਸਿੰਘ ਚੰਦੂ ਮਾਜਰਾ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਕਿਸ ਤਰ੍ਹਾਂ ਦੀ ਰਾਜਨੀਤੀ ਕਰ ਰਹੇ ਨੇ।
ਮੈਂ ਇੱਕ ਗੱਲ, ਨਿੱਜੀ ਮੇਰਾ ਅਧਿਐਨ ਹੈ ਇਸ ਮਾਮਲੇ ਦੇ ਉੱਤੇ, ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪਹਿਲਾਂ ਆ ਜਾਣਾ ਚਾਹੀਦਾ ਸੀ, ਇਹ ਖਿਲਾਰਾ ਨਹੀਂ ਪੈਣਾ ਚਾਹੀਦਾ ਸੀ। ਸੁਖਬੀਰ ਸਿੰਘ ਬਾਦਲ ਨੂੰ ਇੱਥੇ ਤੱਕ ਚੀਜ਼ਾਂ ਨੂੰ ਪਹੁੰਚਣ ਹੀ ਨਹੀਂ ਦੇਣਾ ਚਾਹੀਦਾ ਸੀ ਤੇ ਖਾਸ ਕਰਕੇ ਉਹਨਾਂ ਦੇ ਆਲੇ ਦੁਆਲੇ ਜਿਹੜੇ ਆਗੂ ਵਿਚਰਦੇ ਆ, ਉਹਨਾਂ ਨੂੰ ਵੀ ਇਹ ਗੱਲ ਕੰਧ ਤੇ ਲਿਖੀ ਪੜ੍ਹ ਲੈਣੀ ਚਾਹੀਦੀ ਸੀ ਕਿ ਚੀਜ਼ਾਂ ਨੂੰ ਐਵੇਂ ਹੱਲ ਨਹੀਂ ਕੀਤਾ ਜਾ ਸਕਦਾ। ਅਸਤੀਫਾ ਬਹੁਤ ਜ਼ਰੂਰੀ ਹੁੰਦਾ। ਜਦੋਂ ਤੁਸੀਂ ਹਾਰਦੇ ਹੋ, ਲਗਾਤਾਰ ਹਾਰਦੇ ਹੋ, ਤੁਹਾਨੂੰ ਅਸਤੀਫਾ ਦੇਣਾ ਚਾਹੀਦਾ। ਇਹਦੀ ਤਾਜ਼ਾ ਉਦਾਹਰਣ ਮੈਂ ਦਿੰਦਾ, ਦੋ ਹਜ਼ਾਰ ਉੱਨੀ ਦੇ ਲੋਕ ਸਭਾ ਚੋਣਾਂ ਹਾਰੀ ਕਾਂਗਰਸ, ਰਾਹੁਲ ਗਾਂਧੀ ਨੇ ਅਸਤੀਫਾ ਦਿੱਤਾ। ਬਹੁਤ ਸਾਰੇ ਚਮਚੇ ਕੜਛੀਆਂ ਨੇ ਕਾਂਗਰਸ ਦੇ ਅੰਦਰ ਰਾਹੁਲ ਗਾਂਧੀ ਨੂੰ ਕਿਹਾ ਕਿ ਨਹੀਂ ਜੀ, ਅਸੀਂ ਰਾਹੁਲ ਗਾਂਧੀ ਦੀ ਪ੍ਰਧਾਨਗੀ ਅਸਤੀਫਾ ਨਹੀਂ ਮਨਜ਼ੂਰ ਹੋਊਗਾ। ਪਰ ਰਾਹੁਲ ਗਾਂਧੀ ਨੇ ਅੜ ਕੇ ਕਿਹਾ ਕਿ ਮੈਂ ਅਸਤੀਫਾ ਦਿੱਤਾ ਹੈ ਤਾਂ ਦਿੱਤਾ, ਤੁਸੀਂ ਕਿਸੇ ਹੋਰ ਨੂੰ ਪ੍ਰਧਾਨ ਬਣਾਓ। ਤਾਂ ਕਾਂਗਰਸ ਨੇ ਗੇਨ ਕੀਤਾ, ਕਾਂਗਰਸ ਗੇਨ ਕਰਕੇ ਨਿਕਲੀ। ਰਾਹੁਲ ਗਾਂਧੀ ਦੇ ਉੱਤੇ ਉਹ ਬੈਗੇਜ ਵੀ ਨਹੀਂ ਆਇਆ, ਸਾਰੀਆਂ ਚੀਜ਼ਾਂ ਚੱਲਦੀਆਂ ਰਹੀਆਂ, ਸਗੋਂ ਜਿਹੜਾ ਲੋਕਾਂ 'ਚ ਉਤਸ਼ਾਹ ਵੀ ਦੇਖਿਆ ਗਿਆ। ਰਾਹੁਲ ਗਾਂਧੀ ਨੇ ਫ੍ਰੀ ਮਾਈਂਡ ਹੋ ਕੇ ਕੰਮ ਵੀ ਕੀਤਾ। ਇਹੀ ਗੱਲ ਸੁਖਬੀਰ ਸਿੰਘ ਬਾਦਲ ਨੂੰ ਕਰ ਲੈਣੀ ਚਾਹੀਦੀ ਸੀ। ਕਈ ਵਾਰ ਸਾਨੂੰ ਸਾਡੇ ਵਿਰੋਧੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਪਰ ਹੁਣ ਸਵਾਲ ਇਹ ਹੈ ਕਿ ਜਿਸ ਪ੍ਰਕਾਰ ਸੁਖਬੀਰ ਸਿੰਘ ਬਾਦਲ ਨੂੰ ਘੇਰਾ ਪਾਇਆ ਗਿਆ, ਤੇ ਨਾਗਪੁਰੀ ਘੇਰਾ ਕਹਿਣਾ ਮੈਂ ਤਾਂ ਨਿੱਜੀ ਤੌਰ ਤੇ, ਮੇਰੀ ਨਿੱਜੀ ਰਾਏ ਹੈ ਕਿ ਮੈਂ ਨਾਗਪੁਰੀ ਘੇਰਾ ਕਹਿਣਾ, ਇਹ ਨਾਗਪੁਰੀ ਘੇਰੇ ਤੋਂ ਬਚਿਆ ਜਾ ਸਕਦਾ ਸੀ। ਹੁਣ ਇਹ ਘੇਰਾ ਕਿਹਨੇ ਪਾਇਆ? ਇਹਦੇ ਵਿੱਚ ਕਈ ਨਾਂ ਨੇ। ਵਿਰਸਾ ਸਿੰਘ ਵਲਟੋਹਾ ਤਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਨਾਂ ਵੀ ਲੈਂਦੇ ਆ ਤੇ ਹੋਰਾਂ ਦੇ ਨਾਂ ਵੀ ਜਿਹੜੇ ਚਰਚਾ 'ਚ ਚੱਲਦੇ ਆ। ਬਾਕੀ ਜਿਹੜੇ ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਦੀਆਂ BJP ਪ੍ਰਤੀ ਤੁਹਾਨੂੰ ਮੈਂ ਹਮਦਰਦੀਆਂ ਦਾ ਦੱਸ ਹੀ ਚੁੱਕਿਆ। ਤਾਂ ਇਹ ਕੁੱਲ ਮਿਲਾ ਕੇ ਡਿਜ਼ਾਈਨ ਨਾਗਪੁਰੀ ਡਿਜ਼ਾਈਨ ਹੈ, ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਫਸ ਚੁੱਕੇ ਨੇ। ਹੁਣ ਇਸ ਦਾ ਮਸਲਾ ਇਹ ਹੋਊਗਾ ਕਿ ਨਾਗਪੁਰ ਦੇ ਇਸ਼ਾਰੇ ਤੇ ਹੀ ਨਵਾਂ ਪ੍ਰਧਾਨ ਬਣਾਇਆ ਜਾਊਗਾ, ਜੇ ਪੰਥਕ ਏਕਤਾ ਵਾਲੀ ਗੱਲ ਹੁੰਦੀ ਹੈ। ਜੇ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਆਪਣੇ ਰਾਹ ਤੇ ਚੱਲਦਾ ਤਾਂ ਅਲੱਗਾ ਗੱਲ ਹੈ, ਜੇ ਪੰਥਕ ਏਕਤਾ।